ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਸੁਲਤਾਨਵਿੰਡ ਰੋਡ ਵਿਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਜ਼ਿਲ੍ਹਾ ਪ੍ਰਧਾਨ ਰਾਜਿੰਦਰ ਸਹਿਦੇਵ ਅਤੇ ਜ਼ਿਲ੍ਹਾ ਸਕੱਤਰ ਜਤਿਨ ਅਰੋੜਾ ਦੀ ਪ੍ਰਧਾਨਗੀ ਹੇਠ ਪੇਸਟਰੀਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਦੇ ਉਪ ਮੁਖੀ ਹਰਵਿੰਦਰ ਸੋਨੀ ਵਿਸ਼ੇਸ਼ ਤੌਰ ਤੇ ਪੁੱਜੇ। ਜ਼ਿਲ੍ਹਾ ਉਪ ਮੁਖੀ ਰਵੀ ਸ਼ਰਮਾ, ਜ਼ਿਲ੍ਹਾ ਸਲਾਹਕਾਰ ਵਿਸ਼ਾਲ ਸ਼ਰਮਾ, ਵਾਰਡ ਨੰਬਰ ਸਤਾਈ ਤੋਂ ਰਣਜੀਤ ਸਿੰਘ ਗੋਲਡੀ, ਭੁਪਿੰਦਰ ਸਿੰਘ ਰਾਏ, ਤਨਿਸ਼ਕ ਤਲਵਾਰ, ਸਾਹਿਲ ਕੁਮਾਰ, ਸਾਹਿਬ ਸਿੰਘ, ਰਾਜਿੰਦਰ ਸਿੰਘ, ਹਰਪਾਲ ਸਿੰਘ ਵੀ ਮੌਜੂਦ ਸਨ।
ਬਾਬਾ ਦੀਪ ਸਿੰਘ ਜੀ ਧੰਨ ਹੈ, ਬਾਬਾ ਦੀਪ ਸਿੰਘ ਜੀ ਧੰਨ ਹੈ, ਬਾਬਾ ਦੀਪ ਸਿੰਘ ਜੀ ਧੰਨ ਹੈ।
ਅੱਜ ਅਭੀ ਸਟੋਰ ਉੱਤੇ ਇਹਨਾਂ ਨੇ ਬਾਬਾ ਦੀਪ ਸਿੰਘ ਜਨਮ ਦਿਹਾੜੇ ਉਪਰਾਲੇ 'ਚ ਅ, ਲੰਗਰ ਦਾ ਪ੍ਰੋਗਰਾਮ ਕੀਤਾ ਵਾ। ਉੱਥੇ ਅਸੀਂ ਪਹੁੰਚੇ ਹਾਂ। ਬੜੇ ਮਨ ਨੂੰ ਖੁਸ਼ੀ ਹੋਈ ਇੱਥੇ ਵੇਖ ਕੇ, ਇਹਨਾਂ ਦਾ ਉਤਸ਼ਾਹ ਵੇਖ ਕੇ। ਇਹ ਸਦੇਵ ਜੀ, ਪੰਜਾਬ ਪ੍ਰਧਾਨ ਜੀ ਤੇ ਆ ਕੇਪੀ ਭਾਜੀ ਜੀ, ਰਵੀ ਭਾਈ ਜੀ ਸਾਰੇ ਆਏ ਆ। ਇਹਨਾਂ ਨੇ ਸਾਰੇ ਹਰ ਵਾਰੀ, ਪਿਛਲੀ ਵਾਰੀ ਵੀ ਕੀਤਾ ਸੀ, ਐਰਕੀ ਵੀ ਕੀਤਾ ਵਾ। ਇਸ ਤਰ੍ਹਾਂ ਹੀ ਪ੍ਰੋਗਰਾਮ ਚੱਲਦੇ ਰਹਿਣ ਤੇ ਆਪਾਂ ਖੁਸ਼ੀਆਂ ਖੇੜੇ ਸਾਂਝੀਆਂ ਕਰਦੇ ਰਹੀਏ ਤੇ ਜਨਮ ਦਿਹਾੜੇ ਮਨਾਉਂਦੇ ਰਹੀਏ।
ਜਦੋਂ ਵੀ ਕੋਈ ਧਾਰਮਿਕ ਕਾਰਜਕ੍ਰਮ ਕਰਨਾ ਹੁੰਦਾ ਹੈ ਜਾਂ ਕੋਈ ਧਾਰਮਿਕ ਸਾਡਾ ਕੋਈ ਦਿਨ ਆਉਂਦਾ ਹੈ, ਤੇ ਸਾਡੇ ਅਭੀ ਐਪਲ ਸਟੋਰ ਵਾਲੇ ਜਿਹੜੇ ਸਾਡੇ ਜਤਿਨ ਜੀ ਹੈ ਔਰ ਸਾਡੇ ਰਜਿੰਦਰ ਸਿੰਘ ਦੇਵ ਜੀ ਹੈ, ਰਵੀ ਜੀ ਹੈ, ਇਹ ਮਿਲ ਜੁਲ ਕੇ ਸਾਰੇ ਜਣੇ ਇੱਕ ਬੜਾ ਅੱਛਾ ਉਪਰਾਲਾ ਕਰਦੇ ਨੇ, ਜਿਹਦੇ ਨਾਲ ਸਾਡੇ ਜਿਹੜੀ ਸਾਂਝੀ ਵਾਰਤਾ ਦਾ ਸੰਦੇਸ਼ ਜਿਹੜਾ ਉਹ ਸਮਾਜ ਨੂੰ ਜਾਂਦਾ ਹੈ। ਔਰ ਅੱਜ ਮੈਨੂੰ ਇਹਨਾਂ ਨੇ ਬੁਲਾਇਆ ਸਪੈਸ਼ਲੀ ਗੁਰਦਾਸਪੁਰ ਤੋਂ ਇੱਥੇ। ਮੈਂ ਹਰਵਿੰਦਰ ਸੋਨੀ ਹੈ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ, ਔਰ ਸਪੈ- ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਸਮਾਜ ਨੂੰ, ਸਾਡੇ ਪੰਜਾਬ ਨੂੰ, ਪੂਰੇ, ਬਲਕਿ ਮੈਂ ਕਹਾਂਗਾ ਪੂਰੇ ਭਾਰਤ ਵਰਸ਼ ਨੂੰ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ।
ਸਭ ਤੋਂ ਪਹਿਲਾਂ ਤੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਮੈਂ ਕੋਟਿਨ ਕੋਟ ਪ੍ਰਣਾਮ ਕਰਦਾ ਕਿ ਅੱਜ ਮੇਰੇ ਬਹੁਤ ਹੀ ਨਜ਼ਦੀਕੀ ਸੱਜਣ, ਮੇਰੇ ਭਰਾ ਜਤਿਨ ਜੀ, ਜਿਨ੍ਹਾਂ ਦੇ ਅਭੀ ਐਪਲ ਸਟੋਰ, ਜੋ ਕਿ ਆਏ ਦਿਨ ਹੀ ਕਾਫੀ ਸੇਵਾ ਕਰਦੇ ਨੇ ਸਮਾਜ ਦੇ ਪ੍ਰਤੀ, ਤੇ ਅੱਜ ਉਹਨਾਂ ਵੱਲੋਂ ਇੱਥੇ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਦਿਹਾੜੇ ਦੇ ਸੰਬੰਧ ਦੇ ਵਿੱਚ ਲੰਗਰ ਲਾਏ ਗਏ ਨੇ ਤੇ ਉਹ ਸੰਗਤਾਂ ਨੂੰ ਕੇਕ ਪੇਸਟਰੀ ਦੇ ਲੰਗਰ ਦੇ ਨਾਲ ਤੇ ਲੰਗਰ ਛਕਾ ਰਹੇ ਨੇ।
ਅਭੀ ਐਪਲ ਸਟੋਰ ਵੀਰਾਂ ਨੇ ਇੱਥੇ ਲੰਗਰ ਲਾਇਆ ਸੁਲਤਾਨ ਰੋਡ ਤੇ, ਤੇ ਗੁਰੂ ਮਹਾਰਾਜ ਦੀ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਲੱਗਾ ਜੀ। ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੇ ਲੱਖ ਲੱਖ ਵਧਾਈ ਦਿੰਦੇ ਜੀ।
ਅੱਜ ਸੁਲਤਾਨਵਿੰਡ ਰੋਡ ਤੇ ਅਭੀ ਐਪਲ ਸਟੋਰ ਔਰ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਬਾਬਾ ਜੀ, ਜਿਹੜੇ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਪੂਰਾ ਸੰਸਾਰ ਨਹੀਂ ਭੁੱਲ ਸਕਦਾ, ਅੱਜ ਉਹਨਾਂ ਦਾ ਜਿਹੜੇ ਜਨਮ ਦਿਹਾੜੇ ਦੇ ਉੱਤੇ ਇੱਕ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੱਤੀ ਜਾਂਦੀ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਉਹਨਾਂ ਦਾ ਬਰਥਡੇ ਦੀ ਉਪਲਕਸ਼ ਦੇ ਵਿੱਚ ਸੰਗਤਾਂ ਵੱਲੋਂ ਪੇਸਟਰੀਆਂ ਦਾ ਕੇਕ ਕੱਟ ਕੇ ਉਹਨਾਂ ਦਾ ਬਰਥਡੇ ਮਨਾਇਆ ਜਾ ਰਿਹਾ ਹੈ। ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਸ਼ਹਿਰ ਦੇ ਵਿੱਚ ਭਾਈਚਾਰੇ ਨੂੰ ਇਸ ਤਰ੍ਹਾਂ ਹੀ ਕਾਇਮ ਰੱਖ ਕੇ, ਇਸ ਤਰ੍ਹਾਂ ਹੀ ਆਪਣੇ ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਦੇ ਜਿਹੜੇ ਵਿਚਾਰਧਾਰਾ ਦੇ ਨਾਲ ਚੱਲਦੇ ਰਹੀਏ, ਉਹਨਾਂ ਦੇ ਕਹਿਣ ਤੇ ਚੱਲਦੇ ਰਹੀਏ, ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖੀਏ।
ਸ਼੍ਰੀ